ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਆ। ਚਾਰ ਸਲਾਈਆਂ ਨੂੰ ਅਸੀਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਤੇ ਡਿਜ਼ਾਈਨ ਨੂੰ ਬਣਾਉਣ ਵਾਸਤੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। ਤਿੰਨ ਕੁੰਡੇ, ਤਿੰਨ ਕੁੰਡੇ, ਤਿੰਨ ਕੁੰਡੇ ਇਸ ਤਰ੍ਹਾਂ ਲੈ ਕੇ ਤੇ ਦੋਨੋਂ ਸਾਈਡ ਤੇ ਇੱਕ ਇੱਕ ਐਡਜਸਟ ਵਾਸਤੇ ਲੈਣਾ ਹੈ। ਤੇ ਬਹੁਤ ਹੀ ਸੌਖਾ ਚਾਰ ਸਲਾਈਆਂ ਦਾ ਸਿਰਫ ਡਿਜ਼ਾਈਨ ਆ। ਚਾਰ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਂਦਾ ਆ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੇ ਡਿਜ਼ਾਈਨ ਕਿਸ ਤਰ੍ਹਾਂ ਦੇ ਲੱਗਦੇ ਨੇ ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਡਿਜ਼ਾਈਨ ਆਪਾਂ ਜਿਹੜਾ ਉਲਟੀ ਸਾਈਡ ਤੋਂ ਸ਼ੁਰੂ ਕਰਾਂਗੇ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਹੈ। ਤੁਸੀਂ ਕੋਈ ਵੀ ਬਾਰਡਰ ਬਣਾਉਣਾ ਹੈ, ਬਾਰਡਰ ਬਣਾ ਕੇ ਤੇ ਸਿੱਧੀ ਸਾਈਡ ਤੋਂ ਆਪਣੇ ਕੁੰਡੇ ਵਗੈਰਾ ਤੁਸੀਂ ਵਧਾ ਲਓ ਤੇ ਉਲਟੀ ਸਾਈਡ ਤੋਂ ਡਿਜ਼ਾਈਨ ਆਪਾਂ ਸ਼ੁਰੂ ਕਰ ਸਕਦੇ ਹਾਂ। ਤੇ ਇਸ ਡਿਜ਼ਾਈਨ ਨੂੰ ਆਪਾਂ ਲੇਡੀਜ਼ ਕੋਟੀ ਤੇ ਪਾ ਸਕਦੇ ਹਾਂ, ਬੱਚਿਆਂ ਦੀ ਕੋਟੀ ਤੇ ਪਾ ਸਕਦੇ ਹਾਂ ਜਾਂ ਕਿਸੇ ਜੈਕਟ ਵਗੈਰਾ ਤੇ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਉਲਟੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਫਿਰ ਆਪਾਂ ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਦੋ ਦੋ ਵਾਲ ਪਾਉਣੇ ਆ। ਬਿਲਕੁਲ ਨਵਾਂ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਤੁਸੀਂ ਪਹਿਲਾਂ ਨਹੀਂ ਦੇਖਿਆ। ਇਸ ਤਰ੍ਹਾਂ ਦਾ ਡਿਜ਼ਾਈਨ ਪਹਿਲਾਂ ਕਾਫੀ ਚੱਲੇ ਹੋਏ ਨੇ ਜਿਹੜੇ ਆਪਾਂ ਉਲਟੀ ਸਾਈਡ ਤੇ ਇਸ ਤਰ੍ਹਾਂ ਕਰਕੇ ਦੋ ਦੋ ਵਾਲ ਪਾਉਂਦੇ ਆ, ਪਰ ਇਹ ਵਾਲਾ ਡਿਜ਼ਾਈਨ ਜਿਹੜਾ ਬਿਲਕੁਲ ਡਿਫਰੈਂਟ ਆ। ਬਿਲਕੁਲ ਨਵੇਂ ਤਰੀਕੇ ਦੇ ਨਾਲ ਇਸ ਡਿਜ਼ਾਈਨ ਨੂੰ ਤਿਆਰ ਕੀਤਾ ਗਿਆ ਹੈ ਤੇ ਬਹੁਤ ਸੋਹਣਾ ਲੱਗਦਾ ਹੈ ਬਣਿਆ ਹੋਇਆ ਵੀ। ਤੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ। ਹਰ ਇੱਕ ਕਲਰ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਲੱਗੇਗਾ। ਲਾਈਟ ਸ਼ੇਡਾਂ ਤੇ ਵੀ ਸੋਹਣਾ ਲੱਗੇਗਾ ਤੇ ਡਾਰਕ ਤੇ ਵੀ ਲੱਗੇਗਾ। ਬਲੈਕ ਵਗੈਰਾ ਤੇ ਵੀ ਇਹ ਡਿਜ਼ਾਈਨ ਜਿਹੜਾ ਬਣ ਜਾਏਗਾ ਕਿਉਂਕਿ ਥੋੜਾ ਉੱਭਰਿਆ ਬਣੇਗਾ। ਸਾਰੇ ਹੀ ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਦੋ ਦੋ ਵਾਲ ਮਾਰਦੇ ਜਾਣਾ ਹੈ। ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੰਪਲ ਬਣਾਉਣਾ ਹੈ ਤੇ ਫਸਟ ਵਾਲਾ ਕੁੰਡਾ ਵੀ ਸਿੰਪਲ ਬਣਾਉਣਾ ਹੈ। ਹੁਣ ਆ ਗਏ ਹਾਂ ਦੂਸਰੀ ਸਿਲਾਈ ਤੇ। ਆਪਾਂ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਨਾ ਹੈ ਤੇ ਤਿੰਨ ਕੁੰਡਿਆਂ ਨੂੰ ਲੂਜ਼ ਕਰਨਾ ਇਸ ਤਰ੍ਹਾਂ ਕਰਕੇ, 1, 2, 3। ਹੁਣ ਤਿੰਨੋਂ ਕੁੰਡੇ ਫੇਰ ਆਪਾਂ ਖੱਬੇ ਹੱਥ ਵਾਲੀ ਸਿਲਾਈ ਤੇ ਪਾ ਲੈਣੇ ਆ। ਤੇ ਹੁਣ ਤਿੰਨਾਂ ਦੇ ਵਿੱਚੋਂ ਇਹ ਪਹਿਲੇ ਕੁੰਡੇ ਨੂੰ ਆਪਾਂ ਉਣਨਾ ਇਸ ਤਰ੍ਹਾਂ ਕਰਕੇ ਉਲਟਾ ਉਲਟਾ ਬਣਾ ਲਿਆ ਆ। ਇਹਨੂੰ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ ਤੇ ਨਾਲ ਅਗਲਾ ਦੂਸਰਾ ਕੁੰਡਾ ਵੀ ਲੈ ਲੈਣਾ ਆ ਤੇ ਫੇਰ ਇਹਨਾਂ ਨੂੰ ਉਲਟਾ ਬੁਣਨਾ। ਫੇਰ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਫੇਰ ਨਾਲ ਆਪਾਂ ਤੀਸਰਾ ਕੁੰਡਾ ਵੀ ਲੈ ਲੈਣਾ ਵਾ ਤੇ ਫੇਰ ਇਹਨਾਂ ਨੂੰ ਉਲਟਾ ਬੁਣ ਦੇਣਾ। ਫਿਰ ਤਿੰਨਾਂ ਨੂੰ ਇਕੱਠਿਆਂ ਸਿਲਾਈ ਦੇ ਉੱਪਰੋਂ ਉਤਾਰ ਦੇਣਾ।
ਫਿਰ ਵੇਖੋ, 1, 2 ਤੇ 3 ਕੁੰਡੇ ਲੂਜ਼ ਕਰ ਲੈਣੇ ਆ। ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਪਾ ਲਾਂਗੇ। ਸਭ ਤੋਂ ਪਹਿਲਾਂ ਪਹਿਲਾ ਕੁੰਡਾ ਉਣਨਾ ਆ, ਇਹਨੂੰ ਸਿਲਾਈ ਤੋਂ ਨਹੀਂ ਉਤਾਰਨਾ। ਫਿਰ ਦੂਸਰਾ ਕੁੰਡਾ ਨਾਲ ਲੈ ਕੇ ਫਿਰ ਉਲਟਾ ਬੁਣਨਾ ਆ ਤੇ ਫਿਰ ਤੀਸਰਾ ਕੁੰਡਾ ਨਾਲ ਲੈ ਕੇ ਫਿਰ ਆਪਾਂ ਇਹਨਾਂ ਤਿੰਨਾਂ ਨੂੰ ਉਲਟਾ ਬੁਣ ਕੇ ਤੇ ਤਿੰਨਾਂ ਕੁੰਡਿਆਂ ਨੂੰ ਸਿਲਾਈ ਤੋਂ ਨੀਚੇ ਸੁੱਟ ਦੇਣਾ। ਇਹੀ ਤਿੰਨ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਡਿਜ਼ਾਈਨ ਦੀ ਦੂਸਰੀ ਸਿਲਾਈ ਆ ਸਿੱਧੇ ਪਾਸਿਓਂ, ਉਲਟੇ ਪਾਸੇ ਤੋਂ ਡਿਜ਼ਾਈਨ ਸ਼ੁਰੂ ਹੋਇਆ। ਪਹਿਲਾਂ ਇੱਕ ਕੁੰਡਾ ਬੁਣਨਾ ਆ, ਫਿਰ ਦੋ ਇਕੱਠੇ ਬੁਣਨੇ ਆ ਤੇ ਫਿਰ ਤਿੰਨ ਇਕੱਠੇ ਬੁਣਨੇ ਆ। ਜਦੋਂ ਤਿੰਨੇ ਕੁੰਡੇ ਬੁਣੇ ਗਏ, ਉਦੋਂ ਆਪਾਂ ਇਹਨਾਂ ਨੂੰ ਨੀਚੇ ਸੁੱਟਣਾ। ਫਿਰ ਵੇਖੋ, 1, 2 ਤੇ 3, ਤਿੰਨੇ ਕੁੰਡੇ ਲੂਜ਼ ਕਰ ਲੈਣੇ ਆ। ਫਿਰ ਪਹਿਲਾਂ ਇੱਕ ਕੁੰਡਾ ਬੁਣਨਾ ਉਲਟਾ, ਫਿਰ ਦੋ ਕੁੰਡੇ ਇਕੱਠੇ ਬੁਣਨੇ ਆ ਤੇ ਫਿਰ ਤਿੰਨ ਕੁੰਡੇ ਇਕੱਠੇ ਬੁਣਨੇ ਆ। ਫਿਰ ਵੇਖੋ, 1, 2 ਤੇ 3। ਪਹਿਲਾਂ ਇੱਕ ਇਕੱਲਾ ਕੁੰਡਾ ਬੁਣਨਾ ਉਲਟਾ, ਫਿਰ ਨਾਲ ਦੂਸਰਾ ਵੀ ਲੈ ਲੈਣਾ ਵਾ ਤੇ ਫਿਰ ਨਾਲ ਤੀਸਰਾ ਵੀ ਲੈ ਲੈਣਾ। ਬਹੁਤ ਹੀ ਸੌਖਾ ਡਿਜ਼ਾਈਨ ਆ। ਲਾਸਟ ਵਾਲਾ ਕੁੰਡਾ ਜਿਹੜਾ, ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਦੂਸਰੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਹੈ। ਪੂਰੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲਾਂਗੇ। ਤੀਸਰੀ ਸਿਲਾਈ ਬਣਾ ਰਹੇ ਹਾਂ ਡਿਜ਼ਾਈਨ ਦੀ। ਪੂਰੀ ਤੀਸਰੀ ਸਿਲਾਈ ਜਿਹੜੀ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਸਾਰੇ ਹੀ ਕੁੰਡੇ ਉਲਟੇ ਬਣਾ ਕੇ ਕੰਪਲੀਟ ਕਰ ਲੈਣੇ। ਤੇ ਹੁਣ ਅੱਗੇ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਪੂਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ। ਪੂਰੀ ਦੀ ਪੂਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲਾਂਗੇ। ਬਸ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ, ਚਾਰ ਸਿਲਾਈਆਂ ਅਸੀਂ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣ ਕੇ ਰੈਡੀ ਹੁੰਦਾ ਜਾਣਾ। ਵੇਖੋ, ਜਦੋਂ ਆਪਾਂ ਇਹੀ ਚਾਰ ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਬਣਿਆ ਹੋਇਆ ਇਸ ਤਰ੍ਹਾਂ ਲੱਗੇਗਾ। ਬਹੁਤ ਹੀ ਪਿਆਰਾ ਉੱਭਰਿਆ ਉੱਭਰਿਆ ਡਿਜ਼ਾਈਨ ਲੱਗਦਾ ਹੈ ਤੇ ਬਣਾਉਣ ਵਿੱਚ ਵੀ ਬਹੁਤ ਹੀ ਸੌਖਾ ਆ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।